ਅੱਜ ਕੱਲ੍ਹ ਹਰ ਇੱਕ ਇਨਸਾਨ ਆਪਣੇ ਮਨ ਵਿੱਚ ਬਹੁਤ ਸਾਰੀਆਂ ਇੱਛਾਵਾਂ ਧਾਰ ਕੇ ਬੈਠਾ ਹੈ ਕਿ ਮੇਰੀ ਇਹ ਇੱਛਾ ਪੂਰੀ ਹੋ ਜਾਏ, ਮੇਰੀ ਇਹ ਮਨੋਕਾਮਨਾ ਪੂਰੀ ਹੋ ਜਾਵੇ। ਤੁਸੀਂ ਆਪਣੇ ਆਸ-ਪਾਸ ਦੇ ਲੋਕਾਂ ਤੋਂ ਜਿਸ ਨੂੰ ਮਰਜ਼ੀ ਪੁੱਛ ਕੇ ਵੇਖ ਲਵੋ, ਸਭ ਦੇ ਮਨ ਵਿੱਚ ਕੋਈ ਨਾ ਕੋਈ ਇੱਛਾ ਚੱਲ ਰਹੀ ਹੈ ਤਾਂ ਉਹ ਇਹੀ ਉਡੀਕ ਵਿੱਚ ਹੈ ਕਿ ਮੇਰੀ ਇਹ ਇੱਛਾ ਪੂਰੀ ਹੋ ਜਾਏ। ਬੰਦਾ ਹਰ ਇੱਕ ਕਹਿੰਦਾ ਹੈ ਕਿ ਮੈਂ ਬਹੁਤ ਨਾਮ ਕਮਾਉਣਾ ਹੈ, ਜ਼ਿੰਦਗੀ 'ਚ ਬੜੀ ਤਰੱਕੀ ਕਰਨੀ ਹੈ, ਮੈਂ ਆਹ ਆਹ ਆਪਣੀਆਂ ਇੱਛਾਵਾਂ ਪੂਰੀਆਂ ਕਰਨੀਆਂ ਨੇ। ਹਰ ਕੋਈ ਇਹ ਗੱਲ ਚਾਹੁੰਦਾ ਹੈ, ਹਰ ਕੋਈ ਨਾਮ ਕਮਾਉਣਾ ਚਾਹੁੰਦਾ ਹੈ। ਤੇ ਜਦ ਉਸ ਨੂੰ ਕਦੇ ਪੁੱਛਿਆ ਜਾਏ ਕਿ ਤੁਹਾਡੀ ਬੰਦਗੀ ਕਿੰਨੀ ਹੈ, ਸਿਮਰਨ ਕਿੰਨਾ ਹੈ, ਤਾਂ ਉਹਨਾਂ ਦੀ ਬੋਲਤੀ ਉੱਥੇ ਹੀ ਬੰਦ ਹੋ ਜਾਂਦੀ ਹੈ। ਲੋਕ ਕਹਿੰਦੇ ਨੇ ਕਿ ਮੇਰੇ ਤੇ ਕਿਰਪਾ ਨਹੀਂ ਹੁੰਦੀ। ਅਗਰ ਉਹਨਾਂ ਨੂੰ ਪੁੱਛ ਲਿਆ ਜਾਵੇ ਕਿ ਤੁਹਾਡਾ ਨਿਤਨੇਮ ਕਿੰਨਾ ਹੈ, ਤਾਂ ਉਹ ਕੁਝ ਵੀ ਨਹੀਂ। ਕਹਿੰਦੇ ਨੇ ਕਿ ਸਾਡੇ ਤੇ ਬਾਬੇ ਨਾਨਕ ਦੀ ਕਿਰਪਾ ਨਹੀਂ ਹੈ, ਅਸੀਂ ਬਾਣੀ ਪੜ੍ਹਦੇ ਹਾਂ, ਨਿਤਨੇਮ ਕਰਦੇ ਹਾਂ, ਫਿਰ ਵੀ ਕਿਰਪਾ ਨਹੀਂ ਹੈ। ਤੇ ਉਹਨਾਂ ਭਲਿਆਂ ਲੋਕਾਂ ਨੂੰ ਇਹ ਸਮਝਣਾ ਪਏਗਾ ਕਿ ਤੁਹਾਡੇ ਤੇ ਬਾਣੀ ਪੜ੍ਹਨ ਦੇ ਨਾਲ ਉਸੇ ਵੇਲੇ ਕਿਰਪਾ ਨਹੀਂ ਹੋ ਜਾਂਦੀ। ਕਿਰਪਾ ਉਸ ਦਿਨ ਹੀ ਹੋਣੀ ਹੈ ਜਿਸ ਦਿਨ ਤੁਸੀਂ ਖੁਦ ਦਾ ਵੀ ਭਲਾ ਸੋਚੋਗੇ ਤੇ ਦੂਜੇ ਦਾ ਵੀ ਭਲਾ ਸੋਚੋਗੇ, ਖੁਦ ਦਾ ਵੀ ਭਲਾ ਕਰੋਗੇ ਤੇ ਦੂਜੇ ਦਾ ਵੀ ਭਲਾ ਕਰੋਗੇ। ਦੂਜੀ ਗੱਲ, ਕਹਿੰਦੇ ਨੇ ਕਿ ਸਾਡੀ ਜੋ ਵੀ ਇੱਛਾ ਹੈ, ਅਸੀਂ ਬਾਣੀ ਪੜ੍ਹਦੇ ਹਾਂ, ਅਰਦਾਸ ਕਰਦੇ ਹਾਂ ਤਾਂ ਉਹ ਪੂਰੀ ਹੋਣੀ ਚਾਹੀਦੀ ਹੈ। ਤੇ ਤੁਹਾਡੀ ਮੰਗ ਹੈ ਕੀ, ਇਹ ਵੀ ਤਾਂ ਵੇਖਣੀ ਜ਼ਰੂਰੀ ਹੈ। ਜੇਕਰ ਤੁਸੀਂ ਮੰਗ ਦੇ ਵਿੱਚ ਕਿਸੇ ਦਾ ਬੁਰਾ ਹੀ ਮੰਗ ਰਹੇ ਹੋ, ਕਿਸੇ ਦੀ ਬੁਰਿਆਈ ਹੀ ਮੰਗ ਰਹੇ ਹੋ, ਤਾਂ ਤੁਹਾਡੀ ਉਹ ਮੰਗ ਪੂਰੀ ਕਿਵੇਂ ਹੋ ਸਕਦੀ ਹੈ? ਕਿਵੇਂ ਸਤਿਗੁਰ ਤੁਹਾਡੇ ਕਹਿਣ ਤੇ ਕਿਸੇ ਦਾ ਬੁਰਾ ਕਰ ਸਕਦੇ ਨੇ? ਇਹ ਕੋਈ ਸਹੀ ਮੰਗ ਨਹੀਂ ਹੈ। ਇਹਨਾਂ ਗੱਲਾਂ ਨੂੰ ਸਮਝਣਾ ਪੈਣਾ ਹੈ। ਗੁਰਬਾਣੀ ਪੜ੍ਹਦੇ ਹਾਂ ਆਪਣੇ ਮਨ ਨੂੰ ਸ਼ਾਂਤੀ ਦੇਣ ਲਈ, ਮਨ ਅੰਦਰ ਸਹਿਜ ਪੈਦਾ ਕਰਨ ਲਈ। ਪਾਠ ਕਰਨਾ ਹੈ ਆਪਣੀ ਚੜ੍ਹਦੀ ਕਲਾ ਲਈ। ਪਾਠ ਕਰਨਾ ਹੈ ਕਿ ਹੇ ਸੱਚੇ ਪਾਤਸ਼ਾਹ, ਸਰਬੱਤ ਦਾ ਭਲਾ ਹੀ ਕਰੀਂ। ਇੱਦਾਂ ਕਿਰਪਾ ਹੁੰਦੀ ਹੈ। ਤੇ ਬਾਣੀ ਜੋ ਹੈ ਉਹ ਤੁਸੀਂ ਸ਼ੁੱਧ ਹੀ ਪੜ੍ਹਨੀ ਹੈ, ਭਾਵ ਕਿ ਜਿੰਨੀ ਵੀ ਬਾਣੀ ਪੜ੍ਹੋਗੇ ਉਸ ਨੂੰ ਸ਼ੁੱਧ ਹੀ ਪੜ੍ਹੋ, ਆਰਾਮ ਨਾਲ ਪੜ੍ਹੋ। ਕਿਰਪਾ ਹੁੰਦੀ ਜ਼ਰੂਰ ਹੈ, ਸਭ ਤੇ ਕਿਰਪਾ ਹੁੰਦੀ ਹੈ। ਸਤਿਗੁਰ ਦੀ ਕਿਰਪਾ ਸਭ ਤੇ ਇੱਕੋ ਜਿਹੀ ਹੁੰਦੀ ਹੈ। ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੇ ਹੈ ਬਹੁਤੀ ਕਿਸੇ ਹੈ ਘਨੇਰੀ। ਸਤਿਗੁਰੂ ਜੀ ਕਹਿੰਦੇ ਨੇ ਕਿ ਕਿਰਪਾ ਤਾਂ ਸਭ ਤੇ ਹੈ, ਕਿਸੇ ਤੇ ਥੋੜ੍ਹੀ ਹੈ, ਕਿਸੇ ਤੇ ਘਨੇਰੀ ਹੈ। ਘਨੇਰੀ ਦਾ ਭਾਵ ਕਿ ਕਿਸੇ ਤੇ ਬਹੁਤੀ ਹੈ, ਤੇ ਜਿਨ੍ਹਾਂ ਤੇ ਬਹੁਤੀ ਹੈ ਉਹ ਲੋਕ ਗੁਰੂ ਪਰਮੇਸ਼ਵਰ ਦੇ ਨਾਲ ਸੱਚੇ ਮਨੋਂ ਜੁੜੇ ਹੋਏ ਨੇ। ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡੇ ਤੇ ਗੁਰੂ ਦੀ ਕਿਰਪਾ ਬਥੇਰੀ ਹੈ, ਉਹ ਸ਼ੁਕਰਾਨਾ ਵੀ ਕਰਦੇ ਨੇ। ਤੇ ਉਹ ਲੋਕ ਜਿਹੜੇ ਨਾ ਸ਼ੁਕਰੇ ਨੇ, ਉਹ ਹਮੇਸ਼ਾ ਇਹੀ ਕਹਿੰਦੇ ਰਹਿੰਦੇ ਨੇ ਕਿ ਸਾਨੂੰ ਦਿੱਤਾ ਹੀ ਕੀ ਹੈ, ਸਾਡੇ ਕੋਲ ਹੈ ਹੀ ਕੀ, ਤਾਂ ਉਹਨਾਂ ਨੂੰ ਇਹੀ ਲੱਗਦਾ ਹੈ ਕਿ ਸਾਡੇ ਤੇ ਕਿਰਪਾ ਹੋ ਹੀ ਨਹੀਂ ਰਹੀ। ਉਹਨਾਂ ਤੇ ਜਿੰਨੀ ਵੀ ਕਿਰਪਾ ਹੁੰਦੀ ਹੈ, ਥੋੜ੍ਹੀ ਬਹੁਤ ਹੀ ਹੁੰਦੀ ਹੈ, ਉਸ ਨੂੰ ਵੀ ਉਹ ਸਮਝਦੇ ਹੀ ਨਹੀਂ, ਨਾ ਸ਼ੁਕਰੇ ਨੇ। ਇਹਨਾਂ ਦੋਨਾਂ ਗੱਲਾਂ ਨੂੰ ਵੀ ਸਮਝਣਾ ਪਏਗਾ। ਹੁਣ ਗੱਲ ਕਰਦੇ ਹਾਂ ਕਿ ਸਾਡੀ ਇੱਛਾ ਪੂਰੀ ਹੋਏਗੀ ਕਿਵੇਂ। ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਮਨ ਵਿੱਚੋਂ ਈਰਖਾ, ਨਿੰਦਿਆ, ਭੈ ਸਭ ਕੁਝ ਬਾਹਰ ਕੱਢ ਦਿਓ। ਇੱਦਾਂ ਕਰਨ ਦੇ ਨਾਲ ਹੀ ਤੁਹਾਡੀਆਂ ਇੱਛਾਵਾਂ ਚਾਹੇ ਦੋ ਨੇ ਚਾਹੇ ਚਾਰ ਨੇ, ਜਿੰਨੀਆਂ ਵੀ ਨੇ, ਸਭ ਪੂਰੀਆਂ ਹੋਣਗੀਆਂ। ਪਹਿਲਾਂ ਆਪਣੇ ਮਨ ਨੂੰ ਸਮਝਾ ਕੇ ਇੱਕ ਜਗ੍ਹਾ ਸਥਿਰ ਕਰ ਲਓ। ਆਪਣੇ ਮਨ ਦੇ ਵਿੱਚੋਂ ਈਰਖਾ, ਨਿੰਦਾ ਬਾਹਰ ਕੱਢੋ। ਲੋਕ ਨਿੱਕੀ ਨਿੱਕੀ ਗੱਲ ਤੇ ਅਗਲੇ ਦੇ ਗਲ ਹੀ ਪੈ ਜਾਂਦੇ ਨੇ। ਇਵੇਂ ਦੀ ਭਾਵਨਾ ਆਪਣੇ ਮਨ ਵਿੱਚੋਂ ਬਾਹਰ ਕੱਢ ਕੇ ਸੁੱਟ ਦਿਓ। ਮਹਾਰਾਜ ਜੀ ਕਹਿੰਦੇ ਨੇ ਫਿਰ ਸਭ ਕੁਝ ਪੂਰਾ ਹੋਏਗਾ, ਤੁਹਾਡਾ ਸਾਰਾ ਕੁਝ ਹੀ ਪੂਰਾ ਹੋਏਗਾ। ਗੁਰੂ ਨਾਨਕ ਜੀ ਕਹਿੰਦੇ ਨੇ ਕਾਮ, ਕ੍ਰੋਧ ਅਰ ਲੋਭ, ਮੋਹ, ਜੋ ਲੋਕ ਚੋਰ ਨੇ, ਜਿਨ੍ਹਾਂ ਦੇ ਮਨ ਅੰਦਰ ਇਹ ਪੰਜ ਚੋਰ ਵਸਦੇ ਨੇ, ਉਹਨਾਂ ਤੇ ਕਿਰਪਾ ਨਹੀਂ ਹੋਵੇਗੀ। ਇਹਨਾਂ ਚੋਰਾਂ ਨੂੰ ਆਪਣੇ ਮਨ ਵਿੱਚੋਂ ਕੱਢ ਕੇ ਬਾਹਰ ਸੁੱਟਣਾ ਪਏਗਾ, ਫਿਰ ਗੁਰੂ ਮਹਾਰਾਜ ਦੀ ਕਿਰਪਾ ਹੋਏਗੀ। ਗੁਰੂ ਮਹਾਰਾਜ ਜੀ ਕਹਿੰਦੇ ਨੇ ਕਿ ਆਪਣੇ ਮਨ ਵਿੱਚੋਂ ਇੱਕ ਵਾਰ ਇਹ ਸਾਰੀਆਂ ਚੀਜ਼ਾਂ ਨੂੰ ਬਾਹਰ ਕੱਢ ਦਿਓ, ਤਾਂ ਫਿਰ ਤੁਹਾਡੇ ਘਰ ਵਿੱਚ, ਤੁਹਾਡੇ ਦਿਲਾਂ ਵਿੱਚ ਸਿਰਫ ਮੇਰਾ ਹੀ ਵਾਸ ਹੋਏਗਾ। ਅੱਜ ਦੀ ਇਸ ਵੀਡੀਓ ਦਾ ਮਕਸਦ ਹੈ ਕਿ ਸਭ ਦੀ ਅਰਦਾਸ ਪੂਰੀ ਕਰਾਉਣੀ ਹੈ। ਅਸੀਂ ਕਿਸੇ ਕੋਲੋਂ ਆਪਣੀ ਗੱਲ ਮਨਵਾਉਣ ਦੇ ਲਈ ਉਸ ਦੇ ਅੱਗੇ ਜੀ ਜੀ ਕਰਦੇ ਹਾਂ, ਹਾਂਜੀ ਹਾਂਜੀ ਕਰਦੇ ਹਾਂ, ਉਸ ਦੀ ਹਰ ਗੱਲ ਮੰਨਦੇ ਹਾਂ ਤਾਂ ਕਿ ਅਗਲਾ ਬੰਦਾ ਖੁਸ਼ ਹੋ ਜਾਵੇ। ਤਾਂ ਇੱਦਾਂ ਹੀ ਸਾਨੂੰ ਗੁਰੂ ਮਹਾਰਾਜ ਨੂੰ ਵੀ ਖੁਸ਼ ਕਰਨਾ ਪਏਗਾ। ਜੋ ਚੀਜ਼ਾਂ ਉਹ ਸਾਨੂੰ ਕਰਨ ਲਈ ਕਹਿੰਦੇ ਨੇ, ਸਾਨੂੰ ਉਹ ਕਰਨੀਆਂ ਪੈਣਗੀਆਂ। ਆਪਣਾ ਮਨ ਗੁਰੂ ਵੱਲ ਲਗਾਉਣਾ ਹੀ ਪਏਗਾ, ਉਹਨਾਂ ਨੂੰ ਖੁਸ਼ ਕਰਨਾ ਪਏਗਾ, ਫਿਰ ਮਨੋਕਾਮਨਾ ਪੂਰੀਆਂ ਕਰਦੇ ਨੇ ਉਹ। ਅਤੇ ਦੂਜੀ ਗੱਲ, ਇੱਕ ਸ਼ਬਦ ਹੈ ਪੰਜਵੇਂ ਪਾਤਸ਼ਾਹ ਜੀ ਦਾ। ਤੁਸੀਂ ਨਿਤਨੇਮ ਤਾਂ ਕਰਨਾ ਹੀ ਹੈ, ਜਾਂ ਜੋ ਵੀ ਬਾਣੀ ਤੁਸੀਂ ਪੜ੍ਹਦੇ ਹੋ ਦਿਨ ਵਿੱਚ ਉਹ ਵੀ ਪੜ੍ਹਨੀ ਹੈ, ਪਰ ਉਸ ਦੇ ਨਾਲ ਨਾਲ ਇਸ ਸ਼ਬਦ ਦਾ ਉਚਾਰਨ ਵੀ ਕਰਨਾ ਹੈ। ਬਾਣੀ ਸਾਰੀ ਹੀ ਸਤਿਕਾਰਯੋਗ ਹੈ, ਉਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਬਾਣੀ ਦੇ ਨਾਲ ਨਾਲ ਜੇਕਰ ਤੁਸੀਂ ਇਸ ਸ਼ਬਦ ਦਾ ਜਾਪ ਵੀ ਕਰਦੇ ਹੋ ਤਾਂ ਤੁਹਾਡੇ ਤੇ ਕਿਰਪਾ ਜ਼ਰੂਰ ਹੋਏਗੀ। ਆਓ ਅਸੀਂ ਉਸ ਸ਼ਬਦ ਦੀ ਹੁਣ ਸਾਂਝ ਪਾਈਏ। ਸੋਰਠ ਮਹੱਲਾ ਪੰਜਵਾਂ। ਐਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਸੁਭਾਖੇ। ਗੁਰ ਕੇ ਚਰਨ ਉਪਰ ਬਲ ਜਾਈ, ਦਿਨਸ ਰੈਣ ਸਾਸ ਸਾਸ ਸਮਾਲੀ। ਪੂਰਨ ਸਭਨੀ ਥਾਈ ਰਹਾਉ। ਆਪ ਸਹਾਈ ਹੋਵਾ, ਸੱਚੇ ਦਾ ਸੱਚਾ ਢੋਆ। ਤੇਰੀ ਭਗਤ ਵਡਿਆਈ, ਭਾਈ ਨਾਨਕ ਪ੍ਰਭ ਸ਼ਰਣਾਈ। ਇਸ ਸ਼ਬਦ ਦਾ ਉਚਾਰਨ ਤੁਸੀਂ ਰੋਜ਼ ਕਰਨਾ ਹੈ।
ਅਤੇ ਤੁਹਾਡੀ ਹਰ ਇੱਕ ਮਨੋਕਾਮਨਾਵਾਂ, ਸ਼ੁਭ ਇੱਛਾਵਾਂ ਪੂਰੀਆਂ ਹੋਣਗੀਆਂ। ਬਸ ਇੱਕੋ ਹੀ ਗੱਲ ਦਾ ਧਿਆਨ ਰੱਖਣਾ ਹੈ ਕਿ ਉਸ ਸੱਚੇ ਪਰਮਾਤਮਾ ਅੱਗੇ ਅਰਦਾਸ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਸਭ ਕੁਝ ਤੇਰਾ ਹੀ ਹੈ, ਮੇਰੇ ਤਾਂ ਹੁਣ ਹੱਥ ਖੜੇ ਨੇ, ਮੇਰਾ ਹੁਣ ਕੁਝ ਨਹੀਂ ਹੈ, ਜੋ ਵੀ ਕੁਝ ਕਰਨਾ ਹੈ ਉਹ ਤੁਸੀਂ ਕਰਨਾ ਹੈ। ਬਸ ਪਰਮਾਤਮਾ ਤੂੰ ਹੀ ਤੂੰ ਹੈ, ਸਭਨਾਂ ਦੇ ਅੰਦਰ ਤੇਰੀ ਜੋਤ ਹੈ, ਸਭ ਦੇ ਮਨਾਂ ਵਿੱਚ ਤੇਰੀ ਜੋਤ ਚੱਲ ਰਹੀ ਹੈ। ਜਦ ਵੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਮੱਥਾ ਟੇਕਦੇ ਹੋ ਤਾਂ ਹਮੇਸ਼ਾ ਹੀ ਇਹ ਕਿਹਾ ਕਰੋ ਕਿ ਹੇ ਸੱਚੇ ਪਾਤਸ਼ਾਹ, ਜੋ ਵੀ ਕੁਝ ਕਰਨਾ ਹੈ ਤੁਸੀਂ ਕਰਨਾ ਹੈ, ਮੇਰੇ ਹਿੱਸੇ ਦੀਆਂ ਖੁਸ਼ੀਆਂ ਮੈਨੂੰ ਦੇ ਦਿਓ। ਇਹ ਨਹੀਂ ਕਹਿੰਦਾ ਕਿ ਦੂਸਰੇ ਦੀਆਂ ਖੁਸ਼ੀਆਂ ਖੋਹ ਕੇ ਮੈਨੂੰ ਦੇ ਦਿਓ, ਬਸ ਮੈਨੂੰ ਮੇਰੇ ਹਿੱਸੇ ਦੀਆਂ ਖੁਸ਼ੀਆਂ ਦੇ ਦਿਓ, ਬਾਕੀ ਲੋਕਾਂ ਦੀਆਂ ਵੀ ਜੋ ਹਿੱਸੇ ਦੀਆਂ ਖੁਸ਼ੀਆਂ ਨੇ ਉਹ ਉਹਨਾਂ ਨੂੰ ਦੇਵੋ। ਤੇ ਮੈਨੂੰ ਇੰਨੀ ਕੁ ਬੁੱਧ ਮੱਤ ਬਖਸ਼ੋ ਕਿ ਮੈਂ ਕਿਸੇ ਦੇ ਵੱਲ ਵੇਖ ਕੇ, ਕਿਸੇ ਦੀ ਖੁਸ਼ੀ ਵੱਲ ਵੇਖ ਕੇ ਦੁਖੀ ਨਾ ਹੋਵਾਂ। ਇਸ ਸ਼ਬਦ ਦਾ ਪਾਠ ਵੀ ਤੁਸੀਂ ਰੋਜ਼ ਕਰਨਾ ਹੈ ਤੇ ਆਪਣਾ ਜਦ ਵੀ ਮੱਥਾ ਟੇਕੋ ਤਾਂ ਹਮੇਸ਼ਾ ਪਰਮਾਤਮਾ ਨੂੰ ਅਰਦਾਸ ਇਹੀ ਕਰਨੀ ਹੈ ਕਿ ਪਰਮਾਤਮਾ ਬਸ ਤੂੰ ਹੀ ਤੂੰ ਹੈ, ਸਭ ਕੁਝ ਤੂੰ ਹੀ ਤੂੰ ਹੈ। ਤਾਂ ਦੇਖਣਾ ਤੁਹਾਡਾ ਸੱਚਾ ਮਨ ਹੋਇਆ ਤਾਂ ਤੁਹਾਡੀ ਅਰਦਾਸ ਬਹੁਤ ਹੀ ਜਲਦੀ ਪੂਰੀ ਹੋਏਗੀ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਏਗੀ। ਇੱਕ ਵਾਰ ਤੁਸੀਂ ਸੱਚੇ ਮਨੋਂ ਆਪਣੇ ਲਈ ਗੁਰੂ ਦੇ ਨਾਲ ਜੁੜ ਕੇ ਦੇਖੋ, ਇੱਧਰ ਉੱਧਰ ਦੀ ਦੁਨੀਆ ਦੀਆਂ ਚਿੰਤਾਵਾਂ ਨੂੰ ਛੱਡ ਦਿਓ, ਬਸ ਆਪਣਾ ਮਨ ਗੁਰੂ ਵੱਲ ਲਗਾ ਕੇ ਦੇਖੋ ਤਾਂ ਸਾਰੀਆਂ ਦੀਆਂ ਸਾਰੀਆਂ ਇੱਛਾਵਾਂ ਤੁਹਾਡੀਆਂ ਪੂਰੀਆਂ ਜ਼ਰੂਰ ਹੋਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਤੀ।